ਅਸੀਂ ਟ੍ਰੀਟ ਵੀ ਨਹੀਂ ਆਉਣ ਦਿੰਦੇ ਕਦੇ। ਉੱਪਰੋਂ ਭੱਜਿਆ ਮਾਰ ਦੇਗਾ।
ਬਸ ਚੱਲ, ਰੋਕ ਇਹਨੂੰ ਯਾਰ ਸੋਨੂ, ਰੋਕ ਇਹਨੂੰ ਯਾਰ। ਚੱਲ ਬਸ ਯਾਰ, ਬਸ।
ਨਾਬਾਲਗ ਨੇ ਇੱਕ ਵੱਡੇ ਹਾਦਸੇ ਨੂੰ ਅੰਜਾਮ ਦਿੱਤਾ ਹੈ। ਗੱਡੀ ਦਾ ਐਕਸੀਲੇਟਰ ਦਬਾਇਆ, ਜਿਸ ਤੋਂ ਬਾਅਦ ਗੱਡੀ ਸਪੀਡ ਫੜ ਲੈਂਦੀ ਹੈ ਤੇ ਦੋ ਪਹੀਆ ਵਾਹਨਾਂ ਦੇ ਵਿੱਚ ਜਾ ਟਕਰਾਉਂਦੀ ਹੈ। ਜਿੱਥੇ ਦੋ ਪਹੀਆ ਵਾਹਨਾਂ ਦਾ ਨੁਕਸਾਨ ਹੁੰਦਾ ਹੈ, ਉੱਥੇ ਹੀ ਗੱਡੀ ਵੀ ਬੁਰੀ ਤਰ੍ਹਾਂ ਨੁਕਸਾਨੀ ਜਾਂਦੀ ਹੈ। ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਜਿਵੇਂ ਹੀ ਇਹ ਨਾਬਾਲਗ ਨੌਜਵਾਨ ਲੋਕਾਂ ਦੇ ਅੜਿੱਕੇ ਚੜ੍ਹਿਆ ਤਾਂ ਇਸ ਦੀ ਖੂਬ Chhitar parade ਹੋਈ, ਕੱਪੜੇ ਤੱਕ ਇਸ ਦੇ ਫਾੜ ਦਿੱਤੇ ਗਏ। ਇਸ ਨੌਜਵਾਨ ਨੇ ਖਰਬੂਜਿਆਂ ਵਾਲੀ ਰੇਹੜੀ ਦਾ ਵੀ ਕਾਫੀ ਨੁਕਸਾਨ ਕੀਤਾ, ਸੜਕ ਤੇ ਖਰਬੂਜੇ ਹੀ ਖਰਬੂਜੇ ਕਰ ਦਿੱਤੇ, ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਪਹੁੰਚੀ। ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਗੱਡੀ ਤੇਜ਼ ਰਫ਼ਤਾਰ ਨਾਲ ਆਉਂਦੀ ਹੈ ਤੇ ਖੜੇ ਹੋਏ ਵਾਹਨਾਂ ਨੂੰ ਟੱਕਰ ਮਾਰਦੀ ਹੈ, ਜਿਸ ਕਾਰਨ ਦੋ ਪਹੀਆ ਵਾਹਨ ਨੁਕਸਾਨੇ ਜਾਂਦੇ ਨੇ ਤੇ ਗੱਡੀ ਵੀ ਬੁਰੀ ਤਰ੍ਹਾਂ ਨੁਕਸਾਨੀ ਜਾਂਦੀ ਹੈ। Patiala 'ਚ ਨਾਬਾਲਗ ਨੇ ਇਹ ਵੱਡਾ ਕਾਂਡ ਕੀਤਾ ਹੈ। ਗੁੜ ਮੰਡੀ ਦੇ ਵਿੱਚ ਸਟਾਰਟ ਕਰਕੇ ਖੜੀ ਗੱਡੀ ਦੇ ਵਿੱਚ ਆ ਕੇ ਜਦੋਂ ਇਹ ਬੈਠਦਾ ਤਾਂ ਨਾਬਾਲਗ ਨੇ ਐਕਸੀਲੇਟਰ ਦਬਾ ਦਿੱਤਾ, ਜਿਸ ਦੇ ਚੱਲਦੇ ਗੱਡੀ ਚੱਲ ਪੈਂਦੀ ਹੈ ਤੇ ਉਹ ਖੜੇ ਹੋਏ ਦੋ ਪਹੀਆ ਵਾਹਨਾਂ ਦੇ ਵਿੱਚ ਜਾ ਟਕਰਾਉਂਦੀ ਹੈ ਤੇ ਖੰਭੇ ਨੂੰ ਵੀ ਤੋੜ ਦਿੰਦੀ ਹੈ। ਗਨੀਮਤ ਇਹ ਰਹੀ ਕਿ ਉਸ ਤੋਂ ਬਾਅਦ ਗੱਡੀ ਰੁਕ ਜਾਂਦੀ ਹੈ ਤੇ ਕੋਈ ਜਾਨੀ ਨੁਕਸਾਨ ਨਹੀਂ ਹੁੰਦਾ, ਜਿਸ ਤੋਂ ਬਾਅਦ ਲੋਕਾਂ ਨੇ ਗੱਡੀ ਲੈ ਕੇ ਆਏ ਨੌਜਵਾਨ ਦੀ ਖੂਬ Chhitar parade ਕੀਤੀ। Patiala ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਨੌਜਵਾਨ ਦੇ ਵੱਲੋਂ ਇਹ ਹਾਦਸਾ ਹੁੰਦਾ ਹੈ, ਵੱਡਾ ਕਾਂਡ ਹੁੰਦਾ ਹੈ, ਜਿਸ ਤੋਂ ਬਾਅਦ Patiala ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਨਾਬਾਲਗ ਵੱਲੋਂ ਇਸ ਹਾਦਸੇ ਨੂੰ ਅੰਜਾਮ ਦਿੱਤਾ ਜਾਂਦਾ ਹੈ। ਜਾਣੇ ਅਣਜਾਣੇ ਦੇ ਵਿੱਚ ਐਕਸੀਲੇਟਰ ਦਬਾ ਦਿੱਤਾ ਜਾਂਦਾ ਹੈ ਗੱਡੀ ਦਾ, ਜਿਸ ਤੋਂ ਬਾਅਦ ਗੱਡੀ ਸਪੀਡ ਫੜ ਲੈਂਦੀ ਹੈ ਤੇ ਸੜਕ ਤੇ ਖੜੇ ਦੋ ਪਹੀਆ ਵਾਹਨਾਂ ਦੇ ਵਿੱਚ ਜਾ ਕੇ ਇਹ ਗੱਡੀ ਟਕਰਾ ਜਾਂਦੀ ਹੈ ਤੇ ਖੰਭਾ ਵੀ ਤੋੜ ਦਿੰਦੀ ਹੈ। ਇਸ ਤੋਂ ਇਲਾਵਾ ਖਰਬੂਜਿਆਂ ਵਾਲੀ ਰੇਹੜੀ ਦਾ ਵੀ ਇਸ ਵੱਲੋਂ ਨੁਕਸਾਨ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਇਹ ਨੌਜਵਾਨ ਲੋਕਾਂ ਦੇ ਅੜਿੱਕੇ ਚੜ੍ਹ ਜਾਂਦਾ ਹੈ ਤੇ ਉਸ ਦੀ ਬੁਰੀ ਤਰ੍ਹਾਂ Chhitar parade ਕੀਤੀ ਜਾਂਦੀ ਹੈ।
ਅਸੀਂ ਟ੍ਰੀਟ ਵੀ ਨਹੀਂ ਆਉਣ ਦਿੰਦੇ ਕਦੇ। ਉੱਪਰੋਂ ਭੱਜਿਆ ਮਾਰ ਦੇਗਾ।
ਬਸ ਚੱਲ, ਰੋਕ ਇਹਨੂੰ ਯਾਰ ਸੋਨੂ, ਰੋਕ ਇਹਨੂੰ ਯਾਰ। ਚੱਲ ਬਸ ਯਾਰ, ਬਸ।